ਹਾਂਜੀ, ਤੁਹਾਡਾ ਕੀ ਨਾਮ ਆ, ਪੜ੍ਹਾਈ ਕਿੱਥੋਂ ਸ਼ੁਰੂ ਕੀਤੀ ਤੇ ਇਹ ਡ੍ਰੀਮ ਤੁਹਾਡਾ ਬਚਪਨ ਤੋਂ ਸੀਗਾ, ਇੱਥੋਂ ਤੱਕ ਆਉਣ ਲਈ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਵਦੀਪ ਸਿੰਘ, ਪਿੰਡ ਖਾਈ। ਮੈਂ ਆਪਣੀ ਪੜ੍ਹਾਈ ਹੁਣ ਥਾਪਰ ਇੰਸਟੀਚਿਊਟ ਆਫ patiala ਵਿੱਚ ਕਰ ਰਿਹਾ। ਜੇ ਦਸਵੀਂ ਬਾਰ੍ਹਵੀਂ ਦੀ ਗੱਲ ਕੀਤੀ ਜਾਵੇ, ਮੈਂ ਆਰਮੀ ਸਕੂਲ ਵਿੱਚ ਪੜ੍ਹਿਆ, ਐਜ਼ ਮੇਰੇ ਫਾਦਰ ਸਾਹਿਬ ਆਰਮੀ ਵਿੱਚ ਨੇ। ਅਤੇ ਹੁਣ ਲਾਈਕ ਬਾਰ੍ਹਵੀਂ ਕਰਨ ਤੋਂ ਬਾਅਦ ਮੈਂ ਸਿੱਧਾ ਹੀ ਥਾਪਰ ਇੰਸਟੀਚਿਊਟ ਆਫ ਪਟ patiala ਵਿੱਚ ਪੜ੍ਹਨ ਲੱਗਿਆ ਸੀ। ਮੈਂ ਉੱਥੇ ਬੀਟੈਕ ਕਰ ਰਿਹਾ ਹਾਂ ਕੰਪਿਊਟਰ ਸਾਇੰਸ ਦੇ ਵਿੱਚ, ਮੇਰਾ ਥਰਡ ਈਅਰ ਚਾਲੂ ਹੈ।
ਹੂੰ ਔਰ ਇਸਰੋ ਦੇ ਵਿੱਚ ਕਿਵੇਂ ਐਂਟਰੀ ਹੋਈ ਤੁਹਾਡੀ?
ਇਸਰੋ ਦੇ ਵਿੱਚ ਐਂਟਰੀ ਜੀ, ਹੁਣ ਪੜ੍ਹਾਈ ਕਰ ਰਹੇ ਸੀ ਅਸੀਂ ਅਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣਾ ਜੋ ਲਾਂਚ ਕੀਤਾ ਸੀਗਾ, ਹੈਕਾਥਨ ਲਾਂਚ ਕੀਤਾ ਸੀ, ਉਹਦੇ 'ਚ ਪਾਰਟੀਸਪੇਟ ਕੀਤਾ ਸੀ ਜੀ।
ਹੂੰ ਹੂੰ
ਤਾਂ ਉਹਦੇ ਉਹਦੇ ਨਾਲ ਅਸੀਂ ਹੈਦਰਾਬਾਦ ਗਏ ਸੀ ਜੀ, ਉਸ ਦੇ ਨਾਲ ਇਸ ਦੇ ਵਿੱਚ ਐਂਟਰੀ ਹੋ ਗਈ ਸੀ ਜੀ।
ਹੂੰ ਜੀ, ਇਸਰੋ।
ਤੁਸੀਂ ਇਕੱਲੇ ਸੀ ਜਾਂ ਉਹਦੇ ਵਿੱਚ ਹੋਰ ਤੁਹਾਡੀ ਟੀਮ ਵੀ ਸੀਗੀ ਤੁਹਾਡੀ?
ਜੀ, ਚਾਰ ਜਣਿਆਂ ਦੀ ਟੀਮ ਸੀ ਜੀ। ਲਾਈਕ ਮੇਰੇ ਟੀਮਮੇਟਸ ਇੱਕ ਨਾਭੇ ਤੋਂ ਮਨਕੀਰਤ ਸਿੰਘ, ਜ਼ੀਰਕਪੁਰ ਤੋਂ ਆਪਣਾ ਅਦਿੱਤਿਆ ਸਪਰਾ ਅਤੇ delhi ਤੋਂ ਰੀਆ ਸਚਦੇਵਾ।
ਜੀ ਨਵਦੀਪ, ਜਿਸ ਤਰੀਕੇ ਦੇ ਨਾਲ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਵੱਲੋਂ ਪੁਰਸਕਾਰ ਮਿਲਦਾ ਤਾਂ ਮਨ ਦੇ ਵਿੱਚ ਕੀ ਡ੍ਰੀਮ ਆਇਆ ਤੇ ਕੀ ਫੀਲਿੰਗ ਸੀ ਉਸ ਸਮੇਂ?
ਹਾਂਜੀ ਜੀ, ਮਨ ਦੇ ਵਿੱਚ ਸੀ ਕਿ ਬਸ ਰੱਬ ਨੇ ਚੜ੍ਹਾਈਆਂ ਕਰਤੀਆਂ, ਬਸ ਇੱਦਾਂ ਹੀ ਚੱਲਦਾ ਰਹੇ।
ਹੂੰ ਠੀਕ, ਹਜੇ ਤੁਹਾਨੂੰ ਦੋ ਸਾਲ ਦੀ ਪੜ੍ਹਾਈ ਹਾਲੇ ਤੁਹਾਡੀ ਬਾਕੀ ਆ ਤੇ ਤੁਹਾਡੇ ਕਹੇ ਕਿ ਬਹੁਤ ਸਾਰੇ ਹਜੇ ਹੋਰ ਵੀ ਬਹੁਤ ਕੁਛ ਕਰਨਾ, ਕੀ ਲੱਗਦਾ ਕਿ ਇਸ ਦੇ ਜ਼ਰੀਏ ਤੁਸੀਂ ਕਿੱਥੋਂ ਤੱਕ ਅਪਰੋਚ ਕਰੋਗੇ?
ਹਾਂਜੀ ਹਾਂਜੀ ਜੀ, ਇਸ ਦੇ ਜ਼ਰੀਏ ਹੈਲਪ ਬਹੁਤ ਹੋ ਜਾਏਗੀ ਜੀ ਅੱਗੇ ਜਾ ਕੇ, ਜਿੱਥੇ ਵੀ ਜੋ ਵੀ ਆਪਾਂ ਕੰਮ ਕਰਾਂਗੇ, ਇੱਕ ਮਤਲਬ ਉਹ ਹੋ ਜਾਂਦਾ ਕਿ ਇਹ ਪੁਰਸਕਾਰਿਤ ਹੋਇਆ ਹੋਇਆ, ਲਾਈਕ ਬਹੁਤ ਹੈਲਪ ਹੋ ਜਾਏਗੀ ਜੋ ਵੀ ਕਰਾਂਗੇ ਅੱਗੇ ਜਾ ਕੇ। ਲਾਈਕ ਹਜੇ ਆਪਣਾ ਕੁਛ ਉਹ ਨਹੀਂ ਹੈ, ਸਪੈਸੀਫਿਕ ਨਹੀਂ ਹੈ ਕਿ ਆਪਾਂ ਕੀ ਕਰਨਾ, ਤਾਂ ਅੱਗੇ ਜਾ ਕੇ ਜੋ ਵੀ ਕਰਾਂਗੇ ਉਹਦੇ ਵਿੱਚ ਹੈਲਪ ਬਹੁਤ ਹੋ ਜਾਏਗੀ ਜੀ।
ਠੀਕ ਨਵਦੀਪ, ਅੱਜ ਪੂਰੇ ਭਾਰਤ ਨਹੀਂ ਪੂਰੇ ਵਰਲਡ ਦੇ ਵਿੱਚ ਇਹ ਚੀਜ਼ ਦਾ ਚਰਚਾ ਹੋ ਰਿਹਾ, ਜਿਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਪੇਰੈਂਟਸ ਆ, ਆਪਾਂ ਥੋੜ੍ਹੇ ਪਿੰਡਾਂ ਵਾਲੇ ਹੈ ਨਾ, ਤਾਂ ਉਹਨਾਂ ਨੇ ਕਿਹਾ ਕਿ ਮੀਡੀਆ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕੀ ਸੋਚਦੇ ਇਸ ਬਾਰੇ?
ਹਾਂਜੀ ਹਾਂਜੀ ਜੀ, ਮਤਲਬ ਮੀਡੀਆ ਦੇ ਵਿੱਚ ਤਾਂ ਆਉਣਾ ਕੋਈ ਮਾੜੀ ਗੱਲ ਤਾਂ ਹੈ ਨਹੀਂ ਵੈਸੇ। ਆਪਣੀ ਪਬਲਿਸਿਟੀ ਹੋ ਰਹੀ ਹੈ, ਲੋਕ ਜਾਣ ਰਿਹਾ, ਤਾਂ ਵਧੀਆ ਗੱਲ ਹੀ ਆ।
ਹੂੰ ਅੱਜ ਤੁਹਾਡੇ ਪਿੰਡ ਦਾ ਨਾਮ ਆ, ਤੁਹਾਡੇ ਮਾਪਿਆਂ ਦਾ ਨਾਮ ਆ, ਪੰਜਾਬ, ਭਾਰਤ, ਪੂਰੇ ਭਾਰਤ ਦਾ ਨਾਮ ਹੀ ਜਿਹੜਾ ਰੋਸ਼ਨ ਕੀਤਾ ਤੁਸੀਂ, ਇਸ ਦੇ ਵਿੱਚ ਸਭ ਤੋਂ ਜਿਹੜਾ ਸਿਹਰਾ ਕਿਸ ਨੂੰ ਦਿੰਦੇ ਹੋ?
ਅਤੇ ਜੀ, ਪੇਰੈਂਟਸ ਨੂੰ ਜੀ, ਉਹਨਾਂ ਨੇ ਹੁਣ ਤੱਕ ਲਾਈਕ ਪਾਲ ਪੋਸ ਕੇ ਵੱਡਾ ਕੀਤਾ ਜੀ, ਸਭ ਸਾਰਾ ਉਹਨਾਂ ਦੇ ਸਿਰ ਹੀ ਜਾਂਦਾ ਜੀ।
ਹੂੰ ਹੁਣ ਅੱਗੇ ਫਿਰ ਸਾਇੰਟਿਸਟ ਦੀ ਲਾਈਨ ਦੇ ਵਿੱਚ ਜਾਓਗੇ?
ਉਹ ਦੇਖਦੇ ਹਾਂ ਜੀ, ਅੱਗੇ ਜਾ ਕੇ ਪਤਾ ਚੱਲੇਗਾ ਉਹ ਤਾਂ।
ਠੀਕ ਉੱਥੇ ਜੀ।
ਇਸ ਇਸ ਪ੍ਰੋਜੈਕਟ ਨੂੰ ਤੁਹਾਨੂੰ ਬਣਾਉਣ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਤੁਹਾਡੇ ਸੀਗੇ ਜਿਹੜੇ ਟੀਚਰ ਸਾਹਿਬਾਨ ਸੀਗੇ ਜਾਂ ਕੋਈ ਸਾਥੀ ਸੀ, ਕਿਹਨਾਂ ਦਾ ਯੋਗਦਾਨ ਰਿਹਾ ਤੁਹਾਡੇ ਨਾਲ?
ਹਾਂਜੀ ਜੀ, ਇਹ ਪ੍ਰੋਜੈਕਟ
ਇਹ ਪ੍ਰੋਜੈਕਟ ਪੂਰਾ ਕੀ ਸੀਗਾ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਠੀਕ ਹੈ ਜੀ। ਜੀ, ਇਹ ਪ੍ਰੋਜੈਕਟ ਵਿੱਚ ਪਹਿਲਾਂ ਤਾਂ ਸਾਡੇ ਉੱਥੇ ਕਾਲਜ ਕਾਲਜ ਵਿੱਚ ਪ੍ਰਸ਼ਾਂਤ ਸਿੰਘ ਰਾਣਾ ਸਰ ਸੀ, ਉਹਨਾਂ ਨੇ ਕਾਫੀ ਹੈਲਪ ਹੈਲਪ ਕੀਤੀ। ਫਿਰ ਸਾਡੇ ਜੋ ਸਪੇਸ ਦੇ ਇੰਸਟਰਕਟਰ ਸੀ ਮਮਤਾ ਗੁਲਾਟੀ ਮੈਮ, ਉਹਨਾਂ ਨੇ ਵੀ ਕਾਫੀ ਹੈਲਪ ਕੀਤੀ। ਇੱਥੋਂ ਜਾਣ ਤੋਂ ਬਾਅਦ ਬੇਸਿਕਲੀ ਅਸੀਂ ਕੀ ਕਰਨਾ ਹੁੰਦਾ ਹੈ ਕਿ ਉੱਥੇ ਜਾ ਕੇ ਤੀਹ ਘੰਟੇ ਵਿੱਚ ਸਭ ਬਣਾਉਣਾ ਹੁੰਦਾ ਹੈ।
ਤਾਂ ਤੀਹ ਘੰਟੇ ਵਿੱਚ ਸਾਨੂੰ ਇਸਰੋ ਵੱਲੋਂ ਦੋ ਸਾਇੰਟਿਸਟ ਅਲਾਟ ਹੋਏ ਸੀ, ਦੋ ਵਿਗਿਆਨਿਕ ਅਲਾਟ ਹੋਏ ਸੀ। ਉਹਨਾਂ ਨੇ ਬਹੁਤ ਮਦਦ ਕੀਤੀ ਜੀ, ਕਿਉਂਕਿ ਹੁਣ ਆਪਾਂ ਜਿਸ ਚੀਜ਼ 'ਤੇ ਕੰਮ ਕਰ ਰਹੇ ਹਾਂ, ਹੁਣ ਨਾਰਮਲ ਤਾਂ ਆਪਾਂ ਜੋ ਚੀਜ਼ਾਂ ਕਰਦੇ ਉਹ ਗੂਗਲ 'ਤੇ ਮਿਲ ਜਾਂਦੀਆਂ, ਪਰ ਇਹਦੇ ਬਾਰੇ ਜਾਣਕਾਰੀ ਗੂਗਲ 'ਤੇ ਲੱਭਣੀ ਬਹੁਤ ਔਖੀ ਹੈ।
ਹੂੰ ਹੂੰ
ਤਾਂ ਉਹਦੇ ਵਿੱਚ ਉਹ ਜੋ ਵਿਗਿਆਨਿਕ ਸੀ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ। ਅਤੇ ਇਹ ਜੋ ਸਾਡਾ ਪ੍ਰੋਜੈਕਟ ਹੈ, ਇਹਦਾ ਮਤਲਬ ਮੁੱਲ ਸੀ ਜੀ ਕਿ ਆਪਾਂ ਚੰਦ 'ਤੇ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਨੇ। ਬੇਸ ਕਿ ਚੰਦਰਯਾਨ ਟੂ ਜੋ ਗਿਆ ਸੀ, ਉਹਦੀ ਸਾਡੇ ਕੋਲ ਡੇਟਾ ਵਗੈਰਾ ਸੀਗਾ, ਲਾਈਕ ਇਮੇਜਸ ਸੀ, ਟੈਰਨ ਮੈਪ ਸੀ, ਇਹ ਸਭ ਸਾਡੇ ਕੋਲ ਸੀਗਾ ਅਤੇ ਉਹਦਾ ਇਸਤੇਮਾਲ ਕਰਕੇ ਅਸੀਂ ਆਪਣਾ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਸੀ ਜੀ ਚੰਦ 'ਤੇ।
ਇਸਰੋ ਕੋਲੇ ਕਹਿੰਦੇ ਤੇਰਾਂ ਪ੍ਰੋਬਲਮਾਂ ਸੀਗੀਆਂ, ਉਹ ਕਿਹੜੀ ਮੁਸ਼ਕਲ ਸੀ ਜਿਹੜਾ ਤੁਸੀਂ ਸੋਲਿਊਸ਼ਨ ਕੀਤਾ ਕਿ ਤੁਹਾਨੂੰ ਸਿਲੈਕਟ ਕੀਤਾ?
ਜੀ, ਬਾਰਾਂ ਪ੍ਰੋਬਲਮ ਸਟੇਟਮੈਂਟ ਸੀ ਜੀ, ਅਤੇ ਉਹਦੇ ਵਿੱਚੋਂ ਅਸੀਂ ਨੌਵੀਂ ਚੁਣੀ ਸੀ। ਇਹ ਅਸੀਂ ਚੁਣੀ ਇਸ ਕਰਕੇ ਸੀ ਕਿਉਂਕਿ ਨੌ ਆਪਣੀ ਜੋ ਵੀ ਸੀ ਉਹਦੇ ਵਿੱਚ ਇੱਕ ਇੱਕ ਛੋਟੇ ਛੋਟੇ ਸੋਲਿਊਸ਼ਨ ਵਗੈਰਾ ਸੀ। ਅਸੀਂ ਜੋ ਪ੍ਰੋਬਲਮ ਸਟੇਟਮੈਂਟ ਚੁਣੀ, ਇਹਦੇ ਵਿੱਚ ਉਹਦੇ ਵਿੱਚੋਂ ਹੀ ਚਾਰ ਪ੍ਰੋਬਲਮ ਸਟੇਟਮੈਂਟਾਂ ਦਾ ਹੱਲ ਇਹਦੇ ਨਾਲ ਹੀ ਨਿਕਲ ਰਿਹਾ ਸੀ ਜੀ।
ਹੂੰ
ਜਿਵੇਂ ਹੁਣ ਉਹਦੇ ਵਿੱਚ ਬੋਲਡਰਸ, ਕ੍ਰੇਟਰਸ ਹੁੰਦੇ, ਜਿਵੇਂ ਖੱਡੇ ਹੋ ਗਏ ਅਤੇ ਪਹਾੜ, ਛੋਟੇ ਛੋਟੇ ਪੱਥਰ ਹੋ ਗਏ, ਉਹ ਲੱਭਣੇ ਸੀ, ਉਹ ਇੱਕ ਪ੍ਰੋਬਲਮ ਸਟੇਟਮੈਂਟ ਸੀ। ਸਾਨੂੰ ਇਹਦੇ ਵਿੱਚ ਐਸ ਅਸੀਂ ਰਾਹ ਲੱਭਣਾ ਸੀ, ਤਾਂ ਸਾਨੂੰ ਉਹਦੇ ਵਿੱਚ ਇਹ ਵੀ ਕਰਨੀ ਪਈ। ਉਹਦੇ ਵਿੱਚ ਇੱਕ ਸੀਗਾ ਕਿ ਕਿੱਥੇ ਕਿੱਥੇ ਮਿਨਰਲ ਕੰਪੋਜੀਸ਼ਨ ਜਾਂ ਕੁਝ ਵੀ ਮਿਲਦਾ ਹੈ, ਉਹ ਸੀ ਇੱਕ ਪ੍ਰੋਬਲਮ ਸਟੇਟਮੈਂਟ। ਉਹ ਵੀ ਅਸੀਂ ਇਹਦੇ ਵਿੱਚ ਹੀ ਕਰਨੀ ਪਈ, ਕਿਉਂਕਿ ਜਿੱਥੇ ਜਿੱਥੇ ਰੋਵਰ ਜਾਊਗਾ, ਜੋ ਆਪਣਾ ਉੱਥੇ ਚੰਦ 'ਤੇ ਲੈਂਡ ਹੋਇਆ, ਉਹਨੂੰ ਇਹ ਚੀਜ਼ਾਂ ਦੇਖਣੀਆਂ ਪੈਣੀਆਂ। ਅਸੀਂ ਉਹਦੇ ਵਿੱਚ ਇਹ ਵੀ ਕਰਤੀ ਸੀ ਜੀ। ਅਤੇ ਜੋ ਵੀ ਲੈਂਡਿੰਗ ਸਾਈਟ ਵਗੈਰਾ ਸੀ, ਇਹ ਸਭ ਅਸੀਂ ਉਹਦੇ ਵਿੱਚ ਕਰ ਚਾਰ ਪ੍ਰੋਬਲਮ ਸਟੇਟਮੈਂਟ ਉਹਦੇ ਵਿੱਚ ਇਨਕਲੂਡ ਕਰਤੀਆਂ ਸੀ ਜੀ ਇੱਕ ਦੇ ਵਿੱਚ ਹੀ।
ਨਵਦੀਪ, ਤੁਹਾਡੇ ਵੱਲੋਂ ਜਿਹੜਾ ਸੋਲਿਊਸ਼ਨ ਕੀਤਾ ਗਿਆ ਤੇ ਚੰਦਰਯਾਨ ਨੂੰ ਕਹਿੰਦੇ ਟਰਾਇਲ ਲਈ ਭੇਜਿਆ ਗਿਆ ਤੇ ਉਹ ਸਫਲ ਹੋਇਆ, ਲੱਗਦਾ ਸੀ ਕਿ ਉਹ ਤੁਹਾਡੀ ਬੇਟੀ ਕਰ ਰਿਹਾ ਸੀ?
ਜੀ, ਐਕਚੁਅਲ ਦੇ ਵਿੱਚ ਉਹ ਥ੍ਰੀ ਡੀ ਸਿਮੂਲੇਟ ਹੋਇਆ ਸੀ ਜੀ। ਬੇਸਿਕਲੀ ਜੋ ਅੱਗੇ ਆਪਾਂ ਗੇਮਸ ਖੇਡਦੇ ਹਾਂ, ਉਹ ਥ੍ਰੀ ਡੀ ਵਿੱਚ ਜੋ ਗੇਮਸ ਖੇਡਦੇ ਆਂਗੇ, ਉਹ ਥ੍ਰੀ ਡੀ ਸਿਮੂਲੇਟ ਹੋਇਆ ਸੀ ਜੀ। ਤਾਂ ਬੇਸਿਕਲੀ ਉਹਦੇ ਵਿੱਚ ਉਹ ਪੂਰਾ ਲਾਈਕ ਸਫਲ ਹੋਇਆ ਸੀ ਕਿ ਉਹਨੂੰ ਇੱਕ ਰਾਹ ਮਿਲ ਗਿਆ ਸੀ, ਸੇਫ ਰਾਹ ਮਿਲ ਗਿਆ ਸੀ, ਕਿ ਉਹ ਕਿਸੇ ਖੱਡੇ ਵਿੱਚ ਨਹੀਂ ਜਾ ਰਿਹਾ ਸੀ ਅਤੇ ਉਹ ਕਿਸੇ ਬੋਲਡਰ ਵਿੱਚ ਨਹੀਂ ਜਾ ਰਿਹਾ ਸੀ। ਤਾਂ ਥ੍ਰੀ ਡੀ ਸਿਮੂਲੇਸ਼ਨ ਦੇ ਵਿੱਚ ਉਹ ਸਫਲ ਹੋ ਗਿਆ ਸੀ ਜੀ। ਹਾਂਜੀ।
ਨਵਦੀਪ, ਡ੍ਰੀਮ ਤੁਹਾਡਾ ਪੂਰਾ ਹੋ ਗਿਆ, ਹਾਲੇ ਤੁਸੀਂ ਕਹਿ ਰਹੇ ਹੋ ਅੱਗੇ ਪਤਾ ਨਹੀਂ ਕੀ ਕੁਛ ਹੋਣਾ, ਤੇ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਮੰਨਦੇ ਹੋ, ਪਿੰਡ ਦਾ, ਮਾਪਿਆਂ ਦਾ ਜਾਂ ਤੁਹਾਡੇ ਟੀਚਰਸ?
ਇਹ ਸਭ ਤੋਂ ਵੱਡਾ ਯੋਗਦਾਨ ਜੀ ਮਾਪਿਆਂ ਦਾ, ਫਿਰ ਪਿੰਡ ਦਾ, ਫਿਰ ਆਪਣੇ ਇੰਸਟੀਚਿਊਟ ਦਾ ਜੀ, ਦੋਸਤਾਂ ਦਾ, ਸਭ ਦਾ ਯੋਗਦਾਨ ਹੈ ਜੀ ਇਸ ਦੇ ਵਿੱਚ।
ਨਵਦੀਪ, ਛੋਟੀ ਉਮਰ ਦੇ ਵਿੱਚ ਹੀ ਹਜੇ ਤੁਹਾਡੀ ਪੜ੍ਹਾਈ ਜਿਹੜੀ ਬਾਕੀ ਆ, ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਛੋਟੀ ਉਮਰ ਤੋਂ ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਹੀ ਨਹੀਂ ਪੂਰੇ ਭਾਰਤ ਵਿੱਚ ਇਸ ਦੀ ਚਰਚਾ ਹੋ ਰਹੀ।
ਜੀ, ਨਸ਼ਿਆਂ ਦੇ ਵਿੱਚ ਤਾਂ ਵੈਸੇ ਕੁਛ ਰੱਖਿਆ ਨਹੀਂ ਹੈ। ਮੈਂ ਤਾਂ ਇਹੀ ਕਹੂੰਗਾ ਕਿ ਨਸ਼ੇ ਕਰਕੇ ਅੱਜ ਤੱਕ ਕਿਸੇ ਦਾ ਕੁਝ ਬਣਿਆ ਨਹੀਂ ਹੈ। ਨਸ਼ਾ ਕਰਕੇ ਤਾਂ ਸਭ ਮਤਲਬ ਲੁੱਟੀ ਜਾਂਦੇ ਨੇ।
ਹੂੰ
ਮੈਂ ਤਾਂ ਕਹੂੰਗਾ ਕਿ ਪੜ੍ਹਾਈ ਹੀ ਕਰੋ, ਕਿਉਂਕਿ ਜੋ ਆਪਣੇ ਲਾਈਕ india ਦੇ ਵਿੱਚ ਹੈ, ਅਪੋਰਚੁਨਿਟੀਜ਼ ਬਹੁਤ ਨੇ ਜੀ।
ਹੂੰ
ਬਾ ਜਾਂ ਨਾ ਆਪਾਂ ਨੂੰ ਬਾਹਰ ਜਾਣ ਦੀ ਲੋੜ ਹੈ, india ਅਪੋਰਚੁਨਿਟੀ ਦਿੰਦਾ, ਬਸ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਇੱਥੇ।
ਹੂੰ
ਉਹ ਆਪਾਂ ਬਾਹਰ ਜਾਂਦੇ ਹਾਂ, ਉੱਥੇ ਮਿਹਨਤਾਂ ਕਰਦੇ ਹਾਂ, ਉਹਦੇ ਨਾਲੋਂ ਆਪਾਂ india 'ਚ ਮਿਹਨਤ ਕਰੀਏ, india ਬਹੁਤ ਓਪਰਚੁਨਿਟੀ ਦਿੰਦਾ ਹੈ ਜੀ।
ਨਵਦੀਪ, ਪੜ੍ਹਾਈ ਮੈਂ ਫੇਰ ਕਹਿ ਰਿਹਾ ਕਿ ਬਾਕੀ ਹਾਲੇ ਤੇ ਜਿਹੜਾ ਸਮਾਂ ਤੁਹਾਡੇ ਕੋਲੇ ਬਹੁਤ ਘੱਟ ਹੈ, ਕਿਉਂਕਿ ਜਦੋਂ ਤੁਸੀਂ ਇੱਕ ਸਾਇੰਟਿਸਟ ਲਾਈਨ ਪਕੜ ਲੈਂਦੇ ਹੋ ਤਾਂ ਇੱਕ ਇੱਕ ਸੈਕਿੰਡ ਵੀ ਤੁਹਾਡੇ ਲਈ ਕੀਮਤੀ ਆ।
ਹਾਂਜੀ। ਹਾਂਜੀ।
ਲੱਗਦਾ ਕਿ ਪਿੰਡ ਤੋਂ ਵੀ ਦੂਰ ਚਲੇ ਜਾਓਗੇ ਇਸ ਤੋਂ ਬਾਅਦ?
ਨਹੀਂ ਜੀ, ਪਿੰਡ ਤੋਂ ਦੂਰ ਨਹੀਂ ਜਾਂਦੇ ਜੀ।
ਜੀ।
ਆਪਾਂ ਘਰ ਇੱਥੇ ਹੀ ਪਾਉਣਾ ਜੀ।
ਹੋਣਗੇ, ਹਾਂਜੀ।
ਹਾਂਜੀ, ਅਸੀਂ ਅ, ਪਿੰਡ ਤੋਂ ਦੂਰ ਤਾਂ ਨਹੀਂ ਜਾਂਦੇ ਜੀ, ਪਿੰਡ ਨੂੰ ਤਾਂ ਹਮੇਸ਼ਾ ਨਾਲ ਹੀ ਰੱਖਾਂਗੇ ਜੀ।
ਹੂੰ।
ਬਾਕੀ ਜੇ ਉੱਥੇ ਸਟੇ ਵਗੈਰਾ ਹੋਇਆ, ਉਹ ਜੋ ਦੇਣਗੇ ਉੱਥੇ ਤਾਂ ਰਹਿਣਾ ਹੀ ਪੈਣਾ ਜੀ, ਨਾਲ ਉਹਨਾਂ ਦੇ ਫਿਰ ਦੇਖਣਾ ਪੈਣਾ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਆਖਰ?
ਕਾਫੀ ਖੁਸ਼ੀ ਹੋ ਰਹੀ ਹੈ ਜੀ।
ਹਾਂਜੀ, ਅ, ਅਖੀਰ ਤੇ ਅ, ਕਿਸ ਦਾ ਧੰਨਵਾਦ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਉੱਥੇ ਗਏ ਤੇ ਏਡੀ ਵੱਡੀ ਅਚੀਵਮੈਂਟ ਪ੍ਰਾਪਤ ਹੁੰਦੀ ਹੈ?
ਤਾਂ ਜੀ ਮੈਂ ਜੀ ਧੰਨਵਾਦ ਮੈਂ ਆਪਣੀ ਸਰਕਾਰ ਦਾ ਕਰਦਾ ਜੀ, ਇਸਰੋ ਦਾ ਕਰਦਾ ਜੀ, ਮੈਂ ਪੇਰੈਂਟਸ ਦਾ ਕਰਦਾ, ਮੈਂ ਥਾਪਰ ਦਾ ਕਰਦਾ, ਮੈਂ ਸਭ ਤੋਂ ਵੱਧ ਆਪਣੇ ਪਿੰਡ ਦਾ ਕਰਦਾ ਜੀ, ਜੋ ਮੈਨੂੰ ਇੰਨਾ ਮਾਣ ਸਤਿਕਾਰ ਦੇ ਰਿਹਾ ਜੀ।
ਹੂੰ। ਹੂੰ। ਜੀ। ਹਾਂਜੀ, ਅ, ਅੱਜ ਤੁਹਾਡੇ ਬੇਟੇ ਨੇ ਪਿੰਡ ਦਾ ਹੀ ਨਹੀਂ, ਤੁਹਾਡਾ ਹੀ ਨਹੀਂ, ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਔਰ ਕੀ ਤੁਹਾਡਾ ਡ੍ਰੀਮ ਵੀ ਸੀ ਇਹ ਵੀ ਬੱਚਾ ਸਾਡਾ ਇਸੇ ਲਾਈਨ ਦੇ ਵਿੱਚ ਜਾਵੇ?
ਸਭ ਤੋਂ ਪਹਿਲਾਂ ਜੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਸਾਨੂੰ ਇੰਨਾ ਪਿਆਰ ਦੇ ਰਹੇ ਆ। ਤੁਸੀਂ ਇੱਥੇ ਸਾਡੇ ਤੱਕ ਪਹੁੰਚੇ ਹੋ, ਸਾਰੇ ਲੋਕ ਕੰਗ੍ਰੈਚੁਲੇਸ਼ਨ ਦੇ ਰਹੇ ਨੇ। ਅਤੇ ਹਰ ਮਾਂ ਬਾਪ ਦਾ ਹੀ ਡਰੀਮ ਹੁੰਦਾ ਕਿ ਉਹਨਾਂ ਦਾ ਬੱਚਾ ਉੱਥੋਂ ਤੱਕ ਜਾਵੇ ਜਿੱਥੋਂ ਤੱਕ ਅਜੇ ਤੱਕ ਕੋਈ ਨਹੀਂ ਗਿਆ, ਔਰ ਉਹ ਸਾਡਾ ਵੀ ਸੀ। ਔਰ ਸਾਡੇ ਬੱਚੇ ਨੇ ਮਿਹਨਤ ਕੀਤੀ, ਸਾਰੇ ਬੱਚੇ ਹੀ ਕਰਦੇ ਆ, ਲੇਕਿਨ ਕਿਸੇ ਕਿਸੇ ਬੰਦੇ ਨੂੰ ਸਹੀ ਰਾਹ ਮਿਲ ਜਾਂਦਾ, ਕਿਸੇ ਬੱਚੇ ਨੂੰ ਸਹੀ ਰਾਹ ਮਿਲ ਜਾਂਦਾ, ਔਰ ਕਈ ਬੱਚੇ ਸਹੀ ਰਾਹ ਲੱਭਣ ਦੇ ਵਿੱਚ ਕਈ ਵਾਰ ਸਹੀ ਜਗ੍ਹਾ 'ਤੇ ਨਹੀਂ ਪਹੁੰਚ ਪਾਉਂਦੇ। ਸਾਡੇ ਬੱਚੇ ਨੂੰ ਸਹੀ ਜਗ੍ਹਾ ਮਿਲੀ, ਸਹੀ ਰਸਤੇ 'ਤੇ ਚੜ੍ਹਿਆ, ਹੈਕਾਥੋਨ ਮਿਲਿਆ, ਹੈਦਰਾਬਾਦ ਗਿਆ, ਉੱਥੋਂ ਉਹਨੂੰ ਸਹੀ ਗਾਈਡਲਾਈਨ ਮਿਲੀ ਔਰ ਉਹ ਸਹੀ ਜਗ੍ਹਾ ਪਹੁੰਚ ਗਿਆ ਔਰ ਉਹਨੂੰ ਇਸ ਤਰੀਕੇ ਨਾਲ ਰਾਸ਼ਟਰਪਤੀ ਤੋਂ ਸਨਮਾਨ ਮਿਲ ਗਿਆ।
ਜੀ, ਅ, ਜਿਸ ਤਰ੍ਹਾਂ ਤੁਸੀਂ ਮੀਡੀਆ ਦੀ ਗੱਲ ਕਰੀਏ, ਇਸ ਤੋਂ ਬਾਅਦ ਜਿਹੜੀ ਲੰਮੀ ਲਾਈਨ ਹੋ ਜਾਣੀ ਹੈ ਘਰੇ ਆਉਣ ਦੀ, ਕਿਉਂਕਿ ਜਦੋਂ ਮੀਡੀਆ ਦੇ ਵਿੱਚ ਇਹ ਚੀਜ਼ ਨਸ਼ਰ ਹੁੰਦੀ ਆ ਤਾਂ ਅ, ਵੱਡੇ ਵੱਡੇ ਅਦਾਰੇ ਜਿਹੜੇ ਘਰ ਤੱਕ ਅਪਰੋਚ ਕਰਦੇ ਨੇ, ਕਿਉਂਕਿ ਪ੍ਰਾਪਤੀ ਬਹੁਤ ਵੱਡੀ ਹੈ। ਔਰ ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਵੀ ਜਿਹੜਾ ਤੁਹਾਡਾ ਨਾਮ ਆ ਪੂਰੇ ਵਿਸ਼ਵ ਦੇ ਵਿੱਚ ਚੱਲ ਰਿਹਾ?
ਬੜਾ ਸੋਹਣਾ ਲੱਗਦਾ ਜੀ ਜਦੋਂ ਕੋਈ ਬਾਹਰੋਂ ਆ ਕੇ ਇੱਕ ਅਣਜਾਣ ਆਦਮੀ ਪੁੱਛਦਾ ਤੁਹਾਡਾ ਬੱਚਾ ਕਿਵੇਂ ਹੈ, ਕਿੰਨਾ ਵਧੀਆ ਕੀਤਾ ਉਹਨੇ। ਬੜੀ ਜਾਣੀ ਦਿਲ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਉਹ ਸੰਭਾਲੀ ਨਹੀਂ ਜਾਂਦੀ।
ਹਾਂਜੀ, ਅ, ਇੱਕ ਮਾਂ ਨੂੰ ਜ਼ਿਆਦਾ ਪਤਾ ਹੁੰਦਾ ਉਸਨੂੰ ਬੱਚੇ ਨੂੰ ਕੀ ਖਾਣਾ ਪੀਣਾ ਚੰਗਾ ਲੱਗਦਾ, ਅ, ਕਿਸ ਤਰ੍ਹਾਂ ਕੇਅਰ ਕਰਨੀ, ਕਿਉਂਕਿ ਨੌ ਮਹੀਨੇ ਪੇਟ 'ਚ ਰੱਖ ਕੇ ਕੇਅਰ ਕਰਨੀ, ਉਸ ਤੋਂ ਬਾਅਦ ਵੱਡਾ ਹੁੰਦਾ, ਦੂਰ ਜਾਂਦਾ ਮਾਪਿਆਂ ਤੋਂ। ਅੱਜ ਪੂਰੇ ਪਿੰਡ ਦੇ ਦੇ ਨਾਲ ਨਾਲ ਪੂਰੇ ਪੰਜਾਬ ਭਰ ਦਾ ਨਾਮ ਰੋਸ਼ਨ ਕੀਤਾ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ, ਸਾਡਾ ਬੱਚਾ ਜਹਾਂ ਤੱਕ ਪਹੁੰਚਾ।
ਜੀ, ਔਰ ਜਦੋਂ ਅ, ਪੜ੍ਹਾਈ ਕਰਦਾ ਸੀ ਜੀ, ਅ, ਤੁਹਾਡਾ ਕਿੰਨਾ ਕੁ ਯੋਗਦਾਨ ਰਿਹਾ? ਅੰਕਲ ਜੀ ਤਾਂ ਦੱਸ ਹੀ ਦਿੱਤਾ ਕਿ ਪੂਰਾ ਫੋਕਸ ਸੀ ਇਹਨਾਂ ਦੇ ਉੱਪਰ।
ਮੇਰਾ ਪੂਰਾ ਯੋਗਦਾਨ ਰਿਹਾ ਜੀ। ਮੈਂ ਪੂਰੀ ਸਟੱਡੀ ਕਰਵਾਉਂਦੀ ਸੀ ਇਹਨੂੰ, ਫਿਫਥ ਸਿਕਸਥ ਤੱਕ ਮੈਂ ਖੁਦ ਕਰਵਾਉਂਦੀ ਸੀ। ਉਸ ਤੋਂ ਅੱਗੇ ਮਤਲਬ ਕਿ ਲਾਈਕ ਨਹੀਂ ਸਮਝ ਆ ਰਿਹਾ ਤਾਂ ਟਿਊਸ਼ਨ ਕਰਵਾਉਂਦੀ ਸੀਗੀ।
ਹੂੰ। ਹੂੰ।
ਹਾਂਜੀ, ਅਸੀਂ ਆਰਮੀ ਸਕੂਲ 'ਚ ਇਹਨੂੰ ਪੜ੍ਹਾਇਆ ਸਟਾਰਟਿੰਗ ਤੋਂ ਲੈ ਕੇ।
ਜੀ। ਜੀ, ਔਰ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਲਾਈਵ ਦੇਖ ਰਹੇ, ਤੁਹਾਡੇ ਬੱਚੇ ਵਾਂਗ ਬਣਨਾ ਚਾਹੁੰਦੇ ਨੇ?
ਮੈਂ ਤਾਂ ਬੱਚਿਆਂ ਨੂੰ ਇਹੀ ਮੈਸੇਜ ਦਊਂਗੀ ਕਿ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਨਵਦੀਪ ਦੀ ਤਰ੍ਹਾਂ ਮਤਲਬ ਕਿ ਤਰੱਕੀ ਤੱਕ ਪਹੁੰਚਣ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਬੱਚੋ, ਇੱਧਰ ਦੇਖੋ ਸਾਹਮਣੇ, ਚਿਹਰੇ ਤੇ ਸਮਾਈਲ ਰੱਖੋ। ਗੁੱਡ। ਬੇਬੇ, ਅੱਜ ਪੋਤੇ ਨੇ ਪੂਰੇ ਭਾਰਤ ਦੇ ਵਿੱਚ, ਪੂਰੇ india ਦੇ ਵਿੱਚ ਤੇ ਪੰਜਾਬ ਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਨਾਂ ਚਮਕਾਤਾ ਤੁਹਾਡੇ ਪਿੰਡ ਦਾ, ਕਿਵੇਂ ਦੇਖਦੇ ਹੋ, ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਨਾਲ ਵੇਖਦੇ ਹਾਂ ਵੀ ਇਹਨੇ ਵੀ ਪਿਓ ਦਾਦੇ ਦਾ ਸਭ ਦਾ ਨਾਂ ਉੱਚਾ ਕੀਤਾ।
ਹੂੰ ਹੂੰ ਕਿੰਨੀ ਕੁ ਖੁਸ਼ੀ ਹੋ ਰਹੀ ਮਾਤਾ?
ਬਹੁਤ ਜ਼ਿਆਦਾ।
ਜਦੋਂ ਅਹ, ਬਾਪੂ ਕੁੱਟਦਾ ਸੀ ਪੜ੍ਹਾਈ ਪੱਖੋਂ ਜਾਂ ਕਹਿ ਲਈਏ ਕਿ ਲੜਦਾ ਸੀ, ਤੇ ਤੁਸੀਂ ਬੋਲਦੇ ਸੀ ਵੀ ਨਾ ਵੀ ਇਹ ਪੜ੍ਹ ਹੀ ਲਊਗਾ ਅੱਗੇ?
ਜਦੋਂ ਬੱਚੇ ਨੂੰ ਆਪਾਂ ਕਿਸੇ ਕੰਮ ਦੀ ਖਾਤਰ ਘੂਰਦੇ ਹੋਗੇ ਨਾ, ਉਦੋਂ ਤਾਂ ਚੰਗਾ ਹੀ ਲੱਗਦਾ।
ਹਾਂਜੀ, ਹੂੰ ਅੱਜ ਬੇਬੇ ਉਹਨੇ ਮੁਕਾਮ ਹਾਸਲ ਕਰ ਲਿਆ ਤੇ ਕੀ ਕਹਿਣਾ ਚਾਹੁੰਦੇ ਹੋ ਪੋਤੇ ਨੂੰ?
ਹਾਂ, ਉਹਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਜੀ। ਹਾਂਜੀ ਰਾਜ ਬਾਈ ਜੀ, ਤੁਸੀਂ ਵੀ ਪੱਤਰਕਾਰ ਰਹਿ ਚੁੱਕੇ ਹੋ, ਬਹੁਤ ਸਾਰੀਆਂ ਸੇਵਾਵਾਂ ਕਰ ਰਹੇ ਹੋ, ਅੱਜ ਕੱਲ੍ਹ ਵੀਜ਼ਾ ਕੰਸਲਟੈਂਟ ਹੋ, ਤੇ ਅੱਜ ਤੁਹਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਆ ਔਰ ਤੁਸੀਂ ਵੀ ਇੱਥੇ ਮੌਜੂਦ ਹੋ, ਕਿਵੇਂ ਦੇਖਦੇ ਹੋ ਇਸ ਉਪਲਬਧੀ?
ਪਹਿਲਾਂ ਤਾਂ ਜਗਵੀਰ, ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ, ਤੁਸੀਂ ਸਾਡੇ ਪਿੰਡ ਆਏ ਤੇ ਸਾਨੂੰ ਇਸ ਮੌਕਾ ਦਿੱਤਾ ਵੀ ਇੱਕ ਆਪਣੇ ਪਿੰਡ ਦੇ ਨੌਜਵਾਨ ਨੇ, ਇੱਕ ਮੁੰਡਾ ਨਵਦੀਪ ਸਿੰਘ ਸਾਡਾ ਭਤੀਜਾ, ਜਿਹਨੇ ਪਿੰਡ ਦਾ, ਆਪਦੇ ਮਾਤਾ ਪਿਤਾ ਦਾ, ਪੂਰੀ ਪੰਜਾਬੀਅਤ ਦਾ ਨਾਂ ਰੌਸ਼ਨ ਕੀਤਾ ਹੈਗਾ। ਦੇਖੋ, ਇਸਰੋ ਵਰਗੀ ਇੱਕ ਜਿਹੜੀ ਸੰਸਥਾ ਦੇ ਵਿੱਚ ਜਾ ਕੇ ਜਿਹੜੀਆਂ ਸਾਇੰਟਿਸਟਾਂ ਨੂੰ ਪ੍ਰੋਬਲਮ ਆ ਰਹੀਆਂ, ਚੰਦਰਯਾਨ ਨੂੰ ਜਿਹੜੀ ਪ੍ਰੋਬਲਮ ਆਈ ਉਹਦਾ ਸੋਲਿਊਸ਼ਨ ਲੱਭਣਾ ਤੇ ਉਹ ਲੱਭ ਕੇ ਵੀ ਉਹਦੇ ਵਿੱਚ ਕਾਮਯਾਬ ਹੋਣਾ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਪੁਰਸਕਾਰ ਮਿਲਣਾ, ਇਹ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਆ ਪੂਰੇ ਨਗਰ ਖਾਈ ਵਾਸਤੇ ਤੇ ਪੂਰੇ ਇਲਾਕੇ ਵਾਸਤੇ ਮਾਣ ਦੀ ਗੱਲ ਆ, ਪੂਰੇ ਪੰਜਾਬੀਆਂ ਨੂੰ ਮਾਣ ਹੈ। ਸਾਨੂੰ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਪੈਣੀ ਹੈ ਜਿਹੜੇ ਨੌਜਵਾਨ ਅੱਜ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਦਾ ਰੁੱਖ ਕਰ ਰਹੇ ਆ, ਤੇ ਉਹਨਾਂ ਨੂੰ ਇਹੋ ਜਿਹੇ ਨੌਜਵਾਨਾਂ ਤੋਂ ਹੀ ਸੇਧ ਮਿਲਣੀ ਆ ਵੀ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ।
ਹੂੰ ਹੂੰ ਔਰ ਇਹਦੇ ਸਵਾਗਤ ਲਈ ਅ, ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ?
ਦੇਖੋ, ਇਹ ਥੋੜ੍ਹਾ ਜਿਹਾ ਇੱਕ ਤਾਂ ਬਹੁਤ ਸ਼ਾਰਟ ਟਾਈਮ ਨੋਟਿਸ ਸੀਗਾ ਤੇ ਸਾਨੂੰ ਪਤਾ ਵੀ ਮੌਕੇ 'ਤੇ ਲੱਗਿਆ, ਤੇ ਬਾਈ ਜੀ ਹੁਣੇ ਤਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਹਾਈਡ ਕਰਨਾ ਚਾਹੁੰਦੇ ਸੀਗੇ, ਕਹਿੰਦੇ ਵੀ ਨਹੀਂ ਮੀਡੀਆ 'ਚ ਜਾਣਾ, ਤੇ ਮੈਂ ਹੀ ਉਹਨਾਂ ਨੂੰ ਥੋੜ੍ਹਾ ਹੌਸਲਾ ਦਿੱਤਾ ਵੀ ਇਹ ਚੀਜ਼ ਆਪਾਂ ਨੂੰ ਹਾਈਡ ਨਹੀਂ ਕਰਨੀ ਚਾਹੀਦੀ, ਸਗੋਂ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ ਵੀ ਬੱਚਿਆਂ ਦੇ ਵਿੱਚ ਇਹ ਮਿਸਾਲ ਜਾਵੇ, ਆਪਣੇ ਪਿੰਡ ਦੇ ਹੋਰ ਨੌਜਵਾਨ ਇਹਨਾਂ ਨੂੰ ਦੇਖ ਕੇ ਸੇਧ ਲੈਣਗੇ, ਅੱਗੇ ਵਧਣਗੇ, ਹੈ ਨਾ।
ਹੂੰ ਹੂੰ
ਤੇ ਇਸ ਕਰਕੇ ਉਹ ਫਿਰ ਉਸ ਤੋਂ ਬਾਅਦ ਉਹ ਐਗਰੀ ਹੋਏ ਤੇ ਚਲੋ ਤੁਹਾਡੇ ਨਾਲ ਸੰਪਰਕ ਹੋਇਆ।
ਹੂੰ
ਤੇ ਪਿੰਡ ਵੱਲੋਂ ਮੈਂ ਤਾਂ ਕਹਿੰਦਾ ਜੀ ਇੱਕ ਸੈਮੀਨਾਰ ਵਾਂਗੂ ਨਾ ਸਮਾਗਤ ਹੋਣਾ ਚਾਹੀਦਾ ਬੱਚੇ ਦਾ, ਬਹੁਤ ਸੋਹਣੀ ਵੱਡੀ ਅਚੀਵਮੈਂਟ ਆ ਬੱਚੇ ਦੀ।
ਜੀ, ਤੁਸੀਂ ਵੀਜ਼ਾ ਕੰਸਲਟੈਂਟ ਹੋ ਤੇ ਅ, ਤੁਸੀਂ ਪ੍ਰਵਾਸ ਦੀ ਗੱਲ ਕੀਤੀ ਆ, ਨਾਲ ਦੀ ਨਾਲ ਜੇਕਰ ਨੌਜਵਾਨੀ ਦੀ ਗੱਲ ਕਰਾਂ, ਅੱਜ ਦੀ ਅਜੋਕੀ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਜਿਹੜਾ ਦੋਸ਼ ਆ ਉਹ ਸਰਕਾਰਾਂ ਨੂੰ ਹੀ ਜਾਂਦਾ।
ਜੇ ਪ੍ਰੋਪਰ ਜਿਹੜੀ ਐਜੂਕੇਸ਼ਨ ਆ, ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰ ਲਿਆਂਦਾ ਜਾਵੇ, ਉਸ ਤੋਂ ਬਾਅਦ ਜਿਹੜੀ ਸਿੱਖਿਆ ਉਹਨੂੰ ਕਿੱਤਾ ਮੁਖੀ ਬਣਾਇਆ ਜਾਵੇ, ਤਾਂ ਮੇਰੇ ਹਿਸਾਬ ਨਾਲ ਇੱਕ ਤਾਂ ਨਸ਼ਿਆਂ ਵਾਲੇ ਪਾਸਿਓਂ ਵੀ ਨੌਜਵਾਨਾਂ ਦਾ ਰੁਝਾਨ ਆ ਜਿਹੜਾ ਉਹ ਘਟੂਗਾ, ਦੂਸਰਾ ਬਾਹਰਲੇ ਪਾਸੇ ਜਾਣ ਤੋਂ ਵੀ, ਕਿਉਂਕਿ ਜੇ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਏ ਜਾਣ, ਉਹਨਾਂ ਦਾ ਜੀਵਨ ਬਸਰ ਇੱਥੇ ਹੀ ਚੰਗਾ ਹੋ ਜੇ, ਤਾਂ ਉਹਨਾਂ ਨੂੰ ਬਾਹਰ ਜਾਣਾ ਹੀ ਨਾ ਪਵੇ। ਦੇਖੋ, ਸਾਡਾ ਕਿੱਤਾ ਹੈਗਾ, ਚਲੋ ਅਸੀਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਚੀਸ ਆ ਆਪਦੀ ਮਿੱਟੀ ਵਾਸਤੇ, ਪੰਜਾਬ ਵਾਸਤੇ। ਦੇਖੋ, ਇਹਨੂੰ ਛੱਡ ਕੇ ਜਾਣਾ ਕਿਸੇ ਦੀ ਮਜਬੂਰੀ ਹੋ ਜਾਂਦੀ ਹੈ, ਬਹੁਤ ਸਾਰੇ ਘਰਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ, ਹਰੇਕ ਦਾ ਸ਼ੌਕ ਵੀ ਨਹੀਂ ਹੁੰਦਾ ਗਾ। ਪਰ ਅਸੀਂ ਤਾਂ ਫਿਰ ਵੀ ਨੌਜਵਾਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਇਸ ਮਿੱਟੀ ਨਾਲ ਜੁੜੇ ਰਹੋ। ਕੋਈ ਇੱਥੇ ਵੀ ਜਿਵੇਂ ਇਹ ਮੁੰਡੇ ਨੇ ਪ੍ਰਾਪਤੀ ਕੀਤੀ ਹੈ ਨਵਦੀਪ ਨੇ, ਤੇ ਐਦਾਂ ਹੀ ਤੁਸੀਂ ਵੀ ਅੱਗੇ ਵਧੋ।
ਹਾਂਜੀ।
ਫਿਰ ਤੋਂ ਮੈਂ ਤੁਹਾਡਾ ਤੇ ਇੱਥੇ ਤੁਹਾਡੇ ਅਦਾਰੇ ਵੱਲੋਂ ਆਉਣ ਦਾ, ਬਾਕੀ ਵੀ ਮੀਡੀਆ ਭਾਈਚਾਰਾ ਜਿੰਨਾ ਵੀ ਇੱਥੇ ਪਹੁੰਚ ਰਿਹਾ ਹੈਗਾ, ਅਪਰੋਚ ਕਰ ਰਿਹਾ, ਇਸ ਬੱਚੇ ਨੂੰ ਹਾਈਲਾਈਟ ਕਰ ਰਿਹਾ ਵਰਲਡ ਵਾਈਡ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੇ ਮਾਤਾ ਪਿਤਾ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਸ ਸਾਨੂੰ ਵੀ ਮੌਕਾ ਦਿੱਤਾ ਵੀ ਆ ਕੇ ਤੁਸੀਂ ਬੱਚੇ ਨੂੰ ਅੱਗੇ ਲੈ ਕੇ ਚੱਲੀਏ, ਹੈ ਨਾ। ਤੇ ਬਾਕੀ ਸਾਰੇ ਨਗਰ ਦਾ ਮੈਂ ਤਾਂ ਸਾਰਿਆਂ ਦਾ ਹੀ ਧੰਨਵਾਦ ਕਰਦਾਂਗੇ, ਇਸ ਬੱਚੇ ਦੀ ਪ੍ਰਾਪਤੀ ਬਹੁਤ ਵੱਡੀ ਹੈ ਜੀ।